ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲਓ ਜੀ, ਜਿਹੜੀ ਆਪਾਂ ਪਾਣੀ ਵਾਲੀ ਡਿੱਗੀ ਦਾ ਕੰਮ ਚੱਲ ਰਿਹਾ ਸੀ, ਇੰਨਾ ਕੁ ਕੰਮ ਨਿਬੇੜਤਾ। ਮਸ਼ੀਨ ਹੁਣ ਸਫਾਈ ਲਾਉਂਦੀ ਆਉਂਦੀ ਆ ਵਿੱਚ। ਸੱਤ ਤੋਂ ਅੱਠ ਫੁੱਟ ਡੂੰਘਾ, ਪੈਂਤੀ ਫੁੱਟ ਚੌੜਾ, ਚਾਲੀ ਪੰਜਾਹ ਫੁੱਟ ਲੰਬਾ। ਆ ਮਿੱਟੀ ਥੋੜ੍ਹੀ ਜਿਹੀ ਇੱਧਰਲੇ ਪਾਸੇ ਜ਼ਿਆਦਾ ਰਹਿ ਗਈ ਸੀ, ਇਹ ਹੁਣ ਉਹਨੂੰ ਸਾਫ਼ ਕਰਕੇ ਉੱਪਰ ਚੜਾਉਂਦਾ ਆਉਂਦਾ। ਆ ਦੂਸਰੀ ਮਿੱਟੀ ਆਪਾਂ ਸਾਰੀ ਜਿਹੜੀ ਨਿਕਲੀ ਸੀ ਵਿੱਚੋਂ, ਸਾਈਡਾਂ ਉੱਚੀਆਂ ਕਰਤੀਆਂ, ਇੱਧਰ ਉੱਚੀਆਂ ਕਰਤੀਆਂ। ਉੱਧਰਲੇ ਪਾਸੇ ਆਪਾਂ ਘੱਟ ਜਗ੍ਹਾ ਛੱਡੀ ਹੈ, ਇੱਧਰਲੇ ਪਾਸੇ ਥੋੜ੍ਹੀ ਜਿਹੀ ਵੱਧ ਛੱਡੀ ਆ। ਇੱਧਰ ਦਸ ਫੁੱਟ ਛੱਡੀ ਆ, ਉੱਧਰ ਆਪਾਂ ਪੰਜ ਫੁੱਟ ਜਗ੍ਹਾ ਛੱਡੀ ਆ। ਭੜੀਂ ਬੰਨ੍ਹ ਦਿੱਤੀ ਆ। ਸਾਡੇ ਬਾਈ ਗੇਬੂ ਜੀ ਬਿਲਾਸਪੁਰ ਤੋਂ। ਜਿੱਦੇ ਜਮਾਂ ਕਲੀਅਰ ਹੋ ਗਈ, ਉਹਦੇ ਫੇਰ ਵੀਡੀਓ ਪਾ ਕੇ ਤੁਹਾਨੂੰ ਵਿਖਾਵਾਂਗੇ ਵੀ ਇਦਾਂ ਬਣ ਗਈ।